ਲਓ ਵੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਮੈਂ ਫੇਰ ਤੋਂ ਅੱਜ ਇੱਕ ਨਵੇਂ ਬਲੌਗ ਦੇ ਵਿੱਚ Christchurch ਆ ਗਏ ਸੀ ਅੱਜ ਆਪਾਂ। ਸੋ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਸਿਟੀ ਟੂਰ। ਇਹ ਹੈ ਕਿ ਮੈਂ ਤੁਹਾਨੂੰ ਇੱਕ ਲੈ ਕੇ ਜਾਣਾ ਇੱਕ ਛੋਟੇ ਛੋਟੇ ਜਹਾਜ਼ਾਂ ਦਾ ਅੱਡਾ। ਸੋ ਆਪਾਂ ਤੁਹਾਨੂੰ ਦੱਸਾਂਗੇ ਤੇ ਉਹਦੇ ਵਿੱਚ ਆਪਾਂ ਹੁਣ ਪੈਦਲ ਜਾਵਾਂਗੇ ਤੇ ਫਿਰ ਸਾਰਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਇੱਕ ਜਗ੍ਹਾ ਤੇ ਜਿਵੇਂ ਹੁਣ ਅਸੀਂ ਸ਼ਾਮ ਨੂੰ ਰੋਟੀ ਖਾ ਲਈ ਸੀ ਤੇ ਰੋਟੀ ਖਾਣ ਤੋਂ ਬਾਅਦ ਜਦੋਂ ਦੇਖਿਆ ਵੀ ਇੱਥੇ ਦੁਕਾਨਾਂ ਸਾਰੀਆਂ ਬੰਦ ਪਈਆਂ ਨੇ, ਪਰ ਆਪਣੇ ਇੰਡੀਆ ਦੇ ਵਿੱਚ ਯਾਨੀ ਕਿ ਪੰਜਾਬ ਦੇ ਵਿੱਚ ਸਵੇਰੇ 5 ਵਜੇ ਆ ਜਾਂਦੇ ਨੇ ਤੇ ਰਾਤ ਨੂੰ 12 ਵਜੇ ਜਾਂਦੇ ਨੇ। ਸੋ ਅਸੀਂ ਆਪਣਾ ਸਕੈਜੂਅਲ ਚੇਂਜ ਕਰਨ ਜਾ ਰਹੇ ਹਾਂ ਅੱਜ ਤੋਂ। ਸੋ ਇਸ ਕਰਕੇ ਮੈਂ ਤੁਹਾਨੂੰ ਤਾਂ ਦੱਸ ਰਿਹਾ ਵੀ ਆਪਣੀ ਲਾਈਫ ਦੇ ਵਿੱਚ ਚੇਂਜ ਕਰਾਂਗੇ, ਇਹ ਤੁਹਾਨੂੰ ਦਿਖੂਗਾ ਆਪਣੇ ਆਉਣ ਵਾਲੇ ਬਲੌਗਾਂ ਦੇ ਵਿੱਚ। ਤਾਂ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ। ਤੇ ਆਪਾਂ ਨੂੰ ਵਧੀਆ ਇੱਕ ਮਿੱਤਰ ਮਿਲੇ ਸੀ ਤੇ WhatsApp ਤੇ ਗੱਲ ਹੁੰਦੀ ਰਹਿੰਦੀ ਸੀ, ਪਰ ਉਹ ਥੋੜਾ ਜਿਹਾ ਧਿਆਨ ਦੇਵਾਂਗੇ ਇਸ ਗੱਲ ਤੇ ਵੀ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਹਰੇਕ ਦੀ ਇੱਕ ਪ੍ਰਾਈਵੇਸੀ ਹੁੰਦੀ ਹੈ। ਸੋ ਆਵਾਜ਼ ਤੁਸੀਂ ਸੁਣ ਲਓਗੇ, ਕੋਈ ਗੱਲ ਨਹੀਂ, ਠੀਕ ਹੈ ਜੀ। ਚੱਲਦੇ ਹਾਂ ਆਪਾਂ ਅੱਗੇ। ਇਹ ਹੈਗੀ ਸਿਟੀ ਜਿੱਥੇ ਦਿਨ ਵੇਲੇ ਬਹੁਤ ਕਰਾਊਡ ਰਹਿੰਦਾ, ਬਟ ਹੁਣ ਟਾਈਮ ਕਾਫੀ ਹੋ ਚੁੱਕਿਆ, ਇਸ ਕਰਕੇ ਸਾਰੀਆਂ ਜਿੰਨੀਆਂ ਵੀ ਸ਼ਾਪਸ ਨੇ, ਸ਼ੋਰੂਮ ਨੇ, ਇਹ ਆਫ ਹੋ ਚੁੱਕੇ ਨੇ। ਤਾਂ ਆਫ ਤਾਂ ਕਰਕੇ ਕਿਉਂਕਿ ਇੱਥੇ ਦਾ ਇੱਕ ਟਾਈਮ ਹੈ, ਇੱਕ ਸਕੈਜੂਅਲ ਹੈ ਵੀ ਇੰਨੇ ਵਜੇ ਤੱਕ ਅਸੀਂ ਰਹਿਣਾ, ਉਸ ਤੋਂ ਬਾਅਦ ਆਪਣੇ ਬੱਚੇ ਪਰਿਵਾਰ ਨਾਲ ਜਾ ਕੇ ਆਪਦੇ ਘਰੇ ਇੰਜੋਏ ਕਰਨਾ। ਤੇ ਇਸ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ। ਹੁਣ ਅਸੀਂ ਜਾਵਾਂਗੇ ਅੱਗੇ ਹੈ, ਓਕੇ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਿਆ ਵੀ ਉੱਥੇ ਲੈ ਕੇ ਚੱਲਦੇ ਹਾਂ ਤੇ ਠੀਕ ਹੈ, ਬਣੇ ਰਹੋ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬੱਸ ਸਟੈਂਡ। ਮੈਂ ਤੁਹਾਨੂੰ ਦੱਸਿਆ ਨਹੀਂ ਵੀ ਜਹਾਜ਼ਾਂ ਦਾ ਅੱਡਾ ਨਹੀਂ, ਇਹ ਹੈਗਾ ਬੱਸ ਸਟੈਂਡ। ਸੋ ਬੱਸਾਂ ਇਹਦੇ ਵਿੱਚ ਲੱਗਣਗੀਆਂ ਤੇ ਫਿਰ ਤੁਸੀਂ ਆਹ ਤਾਕੀਆਂ ਖੁੱਲਣਗੀਆਂ, ਫਿਰ ਤੁਸੀਂ ਬੱਸ ਦੇ ਵਿੱਚ ਐਂਟਰ ਕਰ ਸਕਦੇ ਹੋ। ਆਲਮੋਸਟ ਇਹ ਹੈਗਾ ਬੱਸ ਸਟੈਂਡ। ਮੈਨੂੰ ਐਂ ਲੱਗਾ ਕਿਤੇ ਆਪਾਂ ਏਅਰਪੋਰਟ ਦੇ ਵਿੱਚ ਆ ਗਏ, ਸੋ ਇਸ ਕਰਕੇ ਤਾਂ ਤੁਹਾਨੂੰ ਦਿਖਾ ਰਿਹਾ। ਇਹ ਆਲਾ ਦੁਆਲਾ ਦੇਖੋ ਤੇ ਆਹ ਉਰੇ ਜਿਹੜੀਆਂ ਸਕਰੀਨਾਂ ਲੱਗੀਆਂ ਹੋਈਆਂ ਨੇ ਵੀ ਇਹ ਇੱਥੇ ਪਤਾ ਲੱਗਦਾ ਵੀ ਕੋਈ ਕਿਹੜੀ ਵੀ ਬੱਸ ਆ, ਮਤਲਬ ਜਿਹੜੀ ਜਿਹੜੀਆਂ ਲੋਕੇਸ਼ਨਾਂ ਨੇ ਤੁਹਾਡੀਆਂ, ਕਿਸੇ ਨੇ ਏਅਰਪੋਰਟ 'ਤੇ ਜਾਣਾ ਹੈ, ਕਿਸੇ ਨੇ ਘਰੇ ਜਾਣਾ, ਕੋਈ ਮਤਲਬ ਉਹਦੇ ਸਾਈਡ 'ਤੇ ਕਿਤੇ ਮਤਲਬ ਟਾਊਨ ਦੇ ਵਿੱਚ ਜਾਣਾ। ਸੋ ਇੱਥੇ ਸਾਰੇ ਟਾਈਮ ਲਿਖੇ ਹੋਏ ਨੇ ਵੀ ਇੰਨੇ ਟਾਈਮ 'ਤੇ ਬੱਸਾਂ ਆ ਰਹੀਆਂ ਨੇ। ਠੀਕ ਹੈ ਜੀ। ਕਿੱਥੇ ਲੱਗਣੀ ਹੈ? ਓਕੇ ਓਕੇ। ਲਓ ਜੀ, ਉਹ ਬੱਸ ਆ ਗਈ, ਉਹ ਵਾਲੀ। ਇਹ ਲੱਗਣੀ ਆ ਕਿਵੇਂ? ਤੇ ਆਹ ਲੱਗ ਗਈ, ਦੇਖੋ। ਹੁਣ ਇਹਦੇ ਵਿੱਚ ਚੜ੍ਹਨੇ ਨੇ ਸਾਰੇ ਜਿੰਨੇ ਵੀ ਸਵਾਰੀਆਂ, ਏਅਰਪੋਰਟ ਨੂੰ ਜਾਊਗੀ। ਦੇਖੋ ਕਿੱਥੇ ਜਾਣਾ ਇਹਨੇ। ਇਹ ਆਹ ਸੀ, ਇਹ ਵਾਲੀ ਡੋਰ 11 ਨੰਬਰ। ਠੀਕ ਹੈ ਜੀ। ਦੋਸਤੋ, ਇਹ ਮੈਂ ਤੁਹਾਨੂੰ ਦਿਖਾ ਰਿਹਾ ਸੀ ਇੱਥੇ ਦਾ ਸਿਟੀ ਸੈਂਟਰ, ਜਿੱਥੇ ਵੀ ਕਿਤੇ ਜਾਣਾ ਬੱਸਾਂ ਉਰੋਂ ਜਾਂਦੀਆਂ ਨੇ। ਇਹ ਮਤਲਬ Christchurch ਦਾ ਸਿਟੀ ਸੈਂਟਰ ਕਹਿ ਸਕਦੇ ਹਾਂ ਆਪਾਂ। Christchurch ਦਾ ਜੀ ਇਹ ਸਿਟੀ ਸੈਂਟਰ ਹੈ। ਸੋ ਇਹ ਮੈਂ ਕਿਹਾ ਚੱਲ ਯਾਰ ਜਦ ਬਣਾਇਆ ਜਾਵੇ ਬਲੌਗ, ਕਿਉਂਕਿ ਇਹ ਮਿੱਤਰ ਹੀ ਇਹੋ ਜਿਹੇ ਮਿਲ ਗਏ ਤੇ ਫਿਰ ਮੇਰਾ ਜੀਅ ਕਰਦਾ ਸੀ ਵੀ ਆਪਾਂ ਉਹਨਾਂ ਦੇ ਨਾਲ ਫਿਰਾਂਗੇ ਇੱਥੇ ਮਾਰਕੀਟ ਦੇ ਵਿੱਚ ਤੇ ਉਹ ਤੁਹਾਨੂੰ ਦਿਖਾਵਾਂਗੇ। ਤੇ ਫਿਰ ਮੇਰਾ ਜੀਅ ਕਰਿਆ ਵੀ ਇੱਥੇ ਬੱਸ ਸਟੈਂਡ ਸੀਗਾ ਤੇ ਉਹਨੂੰ ਵੀ ਦਿਖਾਇਆ ਜਾਵੇ।
ਆ ਲਓ ਜੀ, ਗੇਟ ਖੁੱਲ ਗਿਆ ਸਾਡੇ ਵਾਸਤੇ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਆਪਾਂ। ਹੁਣ ਅਗਲੇ ਲੋਕੇਸ਼ਨ ਤੇ ਜਾ ਰਹੇ ਹਾਂ ਅਸੀਂ। ਲਓ ਜੀ, ਇੱਥੇ ਚੱਲੇ ਆਪਾਂ ਅੰਦਰ। ਇਹ ਇੱਥੇ ਨੇ ਜੀ ਮਾਲ। ਇੱਥੇ ਇਹ ਮਾਲ ਦੇ ਵਿੱਚ ਦਿਖਾਣਾ, ਇੱਥੇ ਹੈਗੇ ਥੀਏਟਰ ਤੇ ਇੱਥੇ ਕਹਿੰਦੇ ਬੰਦਾ ਪੈ ਕੇ ਮਤਲਬ ਫਿਲਮ ਦੇਖ ਸਕਦਾ ਹੈ ਨਾ ਜੀ।
ਵੱਡੀਆਂ ਸੀਟਾਂ
ਹਾਂ, ਵੱਡੀਆਂ ਸੀਟਾਂ ਲੱਗੀਆਂ ਹੋਈਆਂ ਨੇ। ਆ ਹੁਣ ਆਪਾਂ ਜਾਵਾਂਗੇ ਉੱਪਰ ਤੇ ਸਕਰੀਨਾਂ ਹੀ ਵੱਡੀਆਂ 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 ਨੇ ਹਨਾ ਜੀ। ਇਹ ਜਗ੍ਹਾ ਤੇ ਮਿਲਦੀਆਂ ਨੇ ਟਿਕਟਾਂ। ਤੁਸੀਂ ਟਿਕਟ ਲੈ ਕੇ ਕਿਸੇ ਵੀ ਜਗ੍ਹਾ ਤੇ, ਮਤਲਬ ਇੱਥੇ ਥੀਏਟਰ ਹੈ, ਕਿਹੜੇ ਮਰਜ਼ੀ ਏਰੀਆ 'ਚ ਜਾ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਇਹਨੂੰ ਉੱਪਰ ਜਾਂਦੇ ਆਪਾਂ। ਲਓ ਜੀ, ਹੁਣ ਅਸੀਂ ਆ ਗਏ ਵਾਪਸ, ਕਿਉਂਕਿ ਇਹ ਟਾਈਮ ਐਸਾ ਹੈ ਵੀ ਸਾਰੇ ਥੀਏਟਰ ਨੇ ਜਿਹੜੇ ਬੰਦ ਹੋ ਚੁੱਕੇ ਨੇ। ਸਿਰਫ ਇੰਨਾ ਵੀ ਚੱਲ ਘੁੰਮਣ ਵਾਸਤੇ ਥੋੜਾ ਜਿਹਾ ਇੰਨੀ ਕੁ ਜਗ੍ਹਾ ਸਾਡੇ ਵਾਸਤੇ ਰੱਖੀ ਹੋਈ ਆ, ਮਤਲਬ ਜਾਣ ਆਉਣ ਵਾਸਤੇ। ਹੁਣ ਅਸੀਂ ਉੱਪਰ ਜਾਏ, ਆਲਮੋਸਟ ਸਾਰਾ ਬੰਦ ਹੀ ਹੋ ਗਿਆ ਇਹ, ਤੇ ਥੋੜਾ ਮੋਟਾ ਅੰਦਰੋਂ ਖੁੱਲਾ ਰੱਖਿਆ ਹੈ ਵੀ ਚੱਲ ਬੰਦਾ ਆ ਕੇ ਜਾ ਕੇ ਆ ਜਾ ਸਕਦਾ। ਹਾਂ, ਜਿਹੜੀ ਆਹ ਬਿਲਡਿੰਗ ਆ ਜੀ ਸਾਹਮਣੇ ਕਾਰਾਂ ਦੀ ਪਾਰਕਿੰਗ ਆ ਇੱਥੇ ਸਿਟੀ ਦੀਆਂ, ਜਿੰਨੇ ਵੀ ਮਤਲਬ ਕਾਰਾਂ ਨੇ ਪਾਰਕਿੰਗ ਹੁੰਦੇ ਨੇ ਵੱਡੀ ਉੱਪਰ ਤੱਕ। ਹੁਣ ਆਪਾਂ ਇਹ ਸਾਈਡ ਆ ਗਏ, ਨੂੰ ਹੋਰ ਦਿਖਾ ਰਿਹਾ। ਤੇ ਵੀਰ ਜੀ ਨੇ ਦੱਸਿਆ ਵੀ ਇਹ ਜਿਹੜੀ ਇਹ ਜਗ੍ਹਾ ਹੈਗੀ, ਇਹ ਥਾਣਾ ਹੈ ਤੇ ਉਹ ਸਾਈਡ ਹੈਗੀ ਕੋਰਟ, ਇਹ ਆਹ ਵਾਲੀ ਹਾਈ ਕੋਰਟ ਕਹਿ ਸਕਦੇ ਹਾਂ ਆਪਾਂ, ਹਨਾ ਜੀ?
ਡਿਸਟ੍ਰਿਕਟ
ਹਾਂ, ਡਿਸਟ੍ਰਿਕਟ ਕੋਰਟ, ਸੌਰੀ। ਤੇ ਇਹ ਕੀ ਹੈ ਜੀ?
ਕਾਰ ਪਾਰਕ।
ਇਹ ਵੀ ਕਾਰ ਪਾਰਕਿੰਗ ਹੈ ਜੀ ਇੱਧਰਲੀ ਸਾਈਡ। ਵਾਹ ਜੀ ਵਾਹ। ਚਲੋ ਅੱਗੇ ਚੱਲਦੇ ਹਾਂ ਜੀ, ਫਿਰ ਆਪਾਂ ਦਿਖਾਉਣੇ ਆ। ਤੁਹਾਨੂੰ ਦੱਸਿਆ ਵੀ ਇਹ ਕੋਰਟ ਹੈ, ਡਿਸਟ੍ਰਿਕਟ ਕੋਰਟ। ਆਹ ਦੇਖੋ ਲਿਖਿਆ ਹੋਇਆ, ਇਹ ਆਹ ਦੇਖੋ ਲਿਖਿਆ ਹੋਇਆ। ਤੇ ਆ ਜਿਹੜੀ ਕੋਰਟ ਦੀ ਐਂਟਰੈਂਸ ਹੈ, ਜਸਟਿਸ ਐਮਰਜੈਂਸੀ ਸਰਵਿਸ, ਇਹ ਹੈਗੀ ਐਂਟਰੀ ਗੇਟ। ਵਾਹ ਜੀ ਵਾਹ। ਆਪਾਂ ਆ ਗਏ ਰਿਵਰ ਸਾਈਡ ਮਾਰਕੀਟ। ਸੋ ਯਾਰ ਫੁੱਲ ਬੜੇ ਘੈਂਟ ਖਿੰਡੇ ਨੇ ਤੇ ਮਾਰਕੀਟ ਤਾਂ ਵੈਸੇ ਬੰਦ ਹੀ ਹੈ, ਕਹਿੰਦੇ 9 ਵਜੇ ਤੱਕ, 9 ਵਜੇ ਤੱਕ ਰਹਿੰਦੀ ਹੈ। ਓਕੇ, ਓਏ ਹੋਏ ਹੋਏ, ਫੁੱਲ ਯਾਰ, ਆਹ ਫੁੱਲ ਮੈਨੂੰ ਬੜੇ ਜ਼ਬਰਦਸਤ ਲੱਗਦਾ।
ਲੋ ਵੀ ਦੋਸਤੋ, ਇੱਕ ਘੈਂਟ ਚੀਜ਼ ਦਿਖਾ ਰਿਹਾ, ਜਿਵੇਂ ਆਪਣੇ ਸ਼ਹੀਦੀ ਸਮਾਰਕ ਬਣੇ ਹੋਏ ਨੇ, ਸੋ ਇੱਥੇ ਵੀ ਬਣੇ ਹੋਏ ਨੇ। ਸੋ ਇਹ ਜਿੰਨੇ ਵੀ ਸ਼ਹੀਦ ਹੋਏ ਨੇ ਇੱਥੇ ਦੇ ਅੰਗਰੇਜ਼, ਕੀ ਕਹਿ ਸਕਦੇ ਇਹਨੂੰ, ਗੇਟ ਨੂੰ ਕੀ ਹੈ ਜੀ?
ਬਾਈ, Remembrance.
The Remembrance.
Gate of Remembrance.
Gate of Remembrance. ਸੋ ਆਹੀ ਨੇ ਸਾਰੇ, ਫੋਟੋਆਂ ਲੱਗੀਆਂ ਸ਼ਾਇਦ ਇਹਨਾਂ ਦੀਆਂ।
ਨਾ ਨਾ, ਇਹ ਨਹੀਂ ਹੈਗੀਆਂ।
ਓਕੇ ਓਕੇ ਓਕੇ, ਠੀਕ ਹੈ ਵੀ ਦੋਸਤੋ, ਸੋ ਕੁਝ ਕੁਝ ਗੱਲਾਂ ਨੇ ਜਿਹੜੀਆਂ ਅੱਜ ਮੈਂ ਤੁਹਾਡੇ ਨਾਲ ਤੁਹਾਨੂੰ ਦਿਖਾ ਰਿਹਾ ਕੁਝ ਥਾਵਾਂ। ਸੋ ਇਹ ਸਭ ਸੰਭਵ ਹੋਇਆ ਸਾਡੇ ਭਰਾ ਨਾਲ, ਜੋ ਇਹਨਾਂ ਨੂੰ ਇੱਥੇ ਕਿਉਂਕਿ ਕਾਫੀ ਦੇਰ ਹੋ ਗਈ ਤੇ ਇਸ ਕਰਕੇ। ਇੱਥੇ ਆਹ ਟ੍ਰੇਨ ਚੱਲਦੀ ਹੈ ਜੀ ਇੱਥੇ?
ਹਾਂ, ਇਹ ਟ੍ਰੇਨ ਚੱਲਦੀ ਹੈ ਇੱਥੇ।
ਆਹੋ, ਓਕੇ। ਲਓ ਜੀ, ਇਹ ਲਾਈਨਾਂ ਨੇ ਜੀ ਟ੍ਰੇਨ ਦੀਆਂ ਇੱਥੇ ਇਹ ਵਾਲੀਆਂ, ਤੇ ਇੱਥੇ ਦਿਨੇ ਚੱਲਦੀ ਆ ਟ੍ਰੇਨ, ਸਿਰਫ ਦਿਨੇ ਦਿਨੇ। ਇਹ ਆ ਗਏ ਅਸੀਂ ਰਿਵਰ ਤੇ, ਇੱਥੋਂ ਦੀ ਇੱਕ ਨਦੀ ਲੰਘਦੀ ਹੈ ਛੋਟੀ ਜੀ, ਹਨਾ? ਤੇ ਇਸ ਕਰਕੇ ਜਿਹੜੀ ਇੱਥੇ ਮਾਰਕੀਟ ਹੈ, ਇਹ ਸਾਰੀ ਮਾਰਕੀਟ ਆ ਇੱਧਰ ਸਾਈਡ ਤੇ। ਸੋ ਇੱਥੇ ਕਲੱਬ ਵੀ ਨੇ। ਸੋ ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਇਹ ਏਰੀਆ ਰਿਵਰ ਸਾਈਡ ਵਾਲਾ ਪੈਂਦਾ ਹੈ, ਸੋ ਇਸ ਕਰਕੇ ਇਹਨੂੰ ਕਹਿੰਦੇ ਨੇ ਰਿਵਰ ਮਾਰਕੀਟ। ਇੱਥੇ ਆਲਮੋਸਟ ਸੈਟਰਡੇ ਹੈ ਨਾ, ਸੈਟਰਡੇ ਨਾਈਟ ਅੰਗਰੇਜ਼ ਕਾਫੀ ਇੰਜੋਏ ਕਰਦੇ ਨੇ।
Friday, Saturday.
ਹਾਂ, ਹੈ?
Friday, Saturday.
Friday, Saturday night. ਸੋ ਠੀਕ ਹੈ ਵੀ, ਹੁਣ ਅਸੀਂ ਅੱਗੇ ਚੱਲਦੇ ਹਾਂ। ਤੁਹਾਨੂੰ ਦੱਸਿਆ ਇਸ ਕਰਕੇ ਕਿ ਜੇਕਰ ਤੁਸੀਂ ਉਰੇ ਆਓ ਤਾਂ ਆਹ ਮਾਰਕੀਟ ਚ ਆਉਣਾ ਸ਼ਾਮ ਨੂੰ, ਫਰਾਈਡੇ ਸੈਟਰਡੇ ਆ ਜਾਓ। ਠੀਕ ਹੈ ਜੀ। ਹਾਂ ਵੀ ਲੋ ਦੋਸਤੋ, ਇੱਕ ਜਗ੍ਹਾ ਤੇ ਅਸੀਂ ਹੋਰ ਆ ਗਏ ਹਾਂ। ਸੋ ਇਹ ਏਰੀਏ ਦੇ ਵਿੱਚ ਤਾਂ ਕਰਕੇ ਲੈ ਕੇ ਆਇਆ ਕਿਉਂਕਿ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਇਹ ਹੈਗੀ ਚਰਚ ਬਹੁਤ ਪੁਰਾਣੀ। ਸੋ ਮੈਨੂੰ ਇਹ ਤਾਂ ਪਤਾ ਨਹੀਂ ਕਦੋਂ ਆਇਆ ਸੀ ਭੁਚਾਲ, ਉਰੇ ਭੁਚਾਲ ਆਇਆ ਸੀ, ਉਹਦੇ ਕਰਕੇ ਇਹਨੂੰ ਨੁਕਸਾਨ ਹੋ ਗਿਆ ਸੀ ਬਹੁਤ ਜ਼ਿਆਦਾ। ਬਟ ਹੁਣ ਇਹ ਦੁਬਾਰਾ ਤੋਂ ਰੈਨੋਵੇਟ ਹੋ ਰਹੀ ਹੈ, ਤਾਂ ਹੀ ਇਹਦੇ ਆਲੇ ਦੁਆਲੇ ਆਹ ਚੀਜ਼ਾਂ ਲਾਈਆਂ ਨੇ। ਸੋ ਜਿਹੜਾ ਇਹਦਾ ਇਤਿਹਾਸ ਹੈ, ਮੈਨੂੰ ਨਹੀਂ ਪਤਾ ਵੀ ਕਿੰਨੀ ਕੁ ਪੁਰਾਣੀ ਹੈ। ਸੋ ਤੁਸੀਂ ਦੇਖੋ, ਜਦੋਂ ਤੁਸੀਂ ਕਦੇ ਉਰੇ ਆਓ ਨਿਉਜੀਲੈਡ ਦੇ ਏਰੀਏ 'ਚ, Christchurch ਦੇ ਵਿੱਚ। ਇਸ ਸਟਰੀਟ ਦਾ ਨਾਂ ਕੀ ਦੱਸਿਆ ਸੀ ਤੁਸੀਂ ਜੀ? ਕਿਹੜੀ ਜੀ? ਕੈਥੇਡਰਲ। ਹਾਂ, ਕੈਥੇਡਰਲ ਸਕੁਏਅਰ। ਸੋ ਜਿਹੜਾ ਇਹ ਏਰੀਆ ਹੈ, ਇਸ ਜਗ੍ਹਾ ਤੇ ਨਾ ਕਾਫੀ ਰੌਣਕ ਹੁੰਦੀ ਹੈ ਦਿਨੇ। ਹੁਣ ਤਾਂ ਆਲਮੋਸਟ ਜਾ ਹੀ ਚੁੱਕੇ ਨੇ, ਅਸੀਂ ਆਏ ਬਹੁਤ ਲੇਟ ਆ। ਤੇ ਇੱਥੇ ਕਾਫੀ ਰੌਣਕ ਹੁੰਦੀ ਆ, ਗਾਉਣ ਵਜਾਉਣ, ਸ਼ਾਪਸ ਛੋਟੀਆਂ ਛੋਟੀਆਂ, ਤੇ ਕਾਫੀ ਇਕੱਠ ਹੁੰਦਾ ਉਰੇ। ਸੋ ਦੋਸਤੋ, ਹੁਣ ਆਪਾਂ ਇਹ ਤੋਂ ਬਾਅਦ ਕਿੱਥੇ ਜਾਣਾ? ਹਾਂ, ਵੈਸੇ ਹੁਣ ਅਸੀਂ ਥੋੜਾ ਜਿਹਾ ਹੋਰ ਸਿਟੀ 'ਚ ਘੁੰਮਾਂ, ਫਿਰ ਉਸ ਤੋਂ ਬਾਅਦ ਜਾਵਾਂਗੇ ਤੇ ਵਲੌਗ ਦਾ ਅਸੀਂ ਐਂਡ ਕਰਾਂਗੇ। ਠੀਕ ਹੈ ਜੀ। ਜੇ ਵਧੀਆ ਲੱਗਿਆ, ਕਮੈਂਟ ਜ਼ਰੂਰ ਦੱਸਿਓ ਕਰਕੇ ਵੀ ਤੁਸੀਂ ਉਰੇ ਆਏ ਹੋ ਜਾਂ ਆਉਣ ਦੀ ਇੱਛਾ ਬਣਦੀ ਹੈ ਤਾਂ ਜ਼ਰੂਰ ਆਇਓ। ਠੀਕ ਹੈ ਜੀ।
ਦਾ ਹੋਰ ਦਿਖਾ ਰਿਹਾ, ਜਿਹੜੀ ਇਹ ਇੱਕ ਮਸ਼ਾਲ ਹੈ, ਇਹਦੇ ਵਿੱਚ ਨਾ ਲਾਈਟਾਂ ਕਾਫੀ ਜ਼ਿਆਦਾ ਚੱਲਦੀਆਂ ਨੇ, ਪਰ ਹੁਣ ਇਸ ਟਾਈਮ ਇਹ ਬੰਦ ਨੇ। ਤੇ ਇਹ ਆ ਫੇਰ ਉਹੀ ਦੁਬਾਰਾ ਸਿਟੀ 'ਚ ਅਸੀਂ ਸਾਈਡ ਤੇ ਆ ਗਏ ਥੋੜਾ ਜਿਹਾ। ਵੈਸੇ ਮੈਂ ਉਰੇ ਆ ਕੇ ਦੇਖੀਆਂ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਆਹ ਏਰੀਏ 'ਚ।
ਇੱਥੇ ਹੀ ਆ ਬਸ।
ਹੋਰ ਕਿਤੇ ਨਹੀਂ ਹੈਗੀ ਹਨਾ। ਸਪਾਰਕ। ਆਪਣੀ ਗੱਡੀ ਕਿਹੜੀ ਸਾਈਡ ਖੜੀ ਹੈ?
ਗੱਡੀ ਤਾਂ ਉੱਥੇ ਤੱਕ
ਇੱਕ ਮਿੰਟ ਖੜਿਓ, ਮੈਂ ਇਹ ਚੀਜ਼ ਦੇ ਲਓ ਜੀ, ਇਹ ਜਿਹੜੀ ਹੈਗੀ ਬਹੁਤ ਹੀ ਪੁਰਾਣੀ ਬਿਲਡਿੰਗ ਹੈ ਤੇ ਘੈਂਟ ਗੱਲ ਇੱਕ ਹੋਰ ਦਿਖਾਣਾ ਵਾ ਤੁਹਾਨੂੰ।
ਪਿੱਛੇ ਆ ਕੇ
ਤੇ ਇਹ ਬਹੁਤ ਪੁਰਾਣਾ, ਇਹਨੂੰ ਹੋਟਲ ਕਹਿ ਸਕਦੇ, ਹੈਰੀਟੇਜ ਹੋਟਲ ਹੈ ਜੀ ਇਹ।
ਹੈਰੀਟੇਜ ਹੋਟਲ।
ਸੋ ਬਹੁਤ ਹੀ ਵਧੀਆ ਹੈ ਤੇ ਦੇਖਣ ਨੂੰ ਮਿਲਿਆ ਵੀ ਇੰਨੀ ਪੁਰਾਣੀ ਬਿਲਡਿੰਗ ਉਰੇ ਵੀ ਹੈਗੀ ਹੈ। ਬਿਲਡਿੰਗ ਇਹ ਆ, ਜਿਹੜਾ ਨਾਂ ਇਹ ਹੈ ਕਨਵੈਂਟ ਡਿਪਾਰਟਮੈਂਟਲ ਬਿਲਡਿੰਗਸ। ਤੇ ਇੱਕ ਹੋਰ ਘੈਂਟ ਚੀਜ਼ ਦਿਖਾ ਰਿਹਾ ਤੁਹਾਨੂੰ ਮੈਂ, ਇਹ ਆਉਂਦੀ ਆ ਟ੍ਰੇਨ, ਯਾਨੀ ਕਿ ਟ੍ਰੇਨ ਦੀ ਲਾਈਨ ਹੈ। ਸੋ ਇਹ ਜਾਂਦੀ ਹੈ ਮਾਰਕੀਟ ਦੇ ਇਹਦੇ ਅੰਦਰ। ਤੇ ਹੁਣ ਆਪਾਂ ਚੱਲਦੇ ਹਾਂ ਇਹ ਸਾਈਡ ਤੇ ਟ੍ਰੇਨ ਵੀ ਖੜੀ ਹੈ। ਕਿਆ ਬਾਤ ਹੈ, ਇਹਦੇ ਅੰਦਰ ਦੀ ਲੰਘਦੀ ਆ ਟ੍ਰੇਨ ਵੀ ਖੜੀ ਆ ਮੌਕੇ ਤੇ। ਸਹੀ ਗੱਲ ਹੈ, ਜਿਵੇਂ ਤੁਹਾਨੂੰ ਕਿਹਾ ਸੀ ਵਾਈਡ ਐਂਗਲ।
ਹੂੰ ਹੂੰ
ਹਾਂ, ਕਿੰਨੀ ਖੂਬਸੂਰਤ ਆ ਬਈ।
ਅੱਗੇ ਉਹ ਹੁੰਦੀ ਆ ਬਈ ਬਾਹਰ ਨਿਕਲ ਕੇ।
ਹਾਂ, ਓਕੇ, ਇਹ ਖੜੀ ਹੈ ਜੀ ਟ੍ਰੇਨ, ਇਹ ਘੁੰਮਦੀ ਆ ਸਾਰੀ ਸਿਟੀ 'ਚ।
ਇਹ ਤੋਂ ਟਿਕਟ ਲੈ ਸਕਦੇ।
ਇਹ ਏਰੀਆ ਟਿਕਟ ਵਾਲਾ ਜੀ
ਇਹਦੇ ਵਿੱਚ ਰੈਸਟੋਰੈਂਟ ਵੀ ਆ ਬਈ।
ਇਹਦੇ 'ਚ, ਇਹ ਟ੍ਰੇਨ 'ਚ।
ਹਾਂ, ਇਹ ਚ ਰੈਸਟੋਰੈਂਟ ਵੀ ਆ।
ਓ ਮਾਈ ਗॉड, ਇਹ ਟ੍ਰੇਨ ਦੇ ਵਿੱਚ ਹੈਗਾ ਜੀ ਰੈਸਟੋਰੈਂਟ। ਓਹੋ, ਆ ਗਈ ਜੀ ਕੱਪੜੇ ਧੋਣ ਵਾਲੀ ਜਗ੍ਹਾ। ਵਾਓ, ਲਓ ਜੀ, ਇਹ ਵੀ ਸਾਈਡ ਆ ਇੱਕ। ਇਹ ਆ ਗਿਆ ਬਿਲਡਿੰਗਸ। ਹੁਣ ਇਹ ਸਾਈਡ ਵੀ ਵਾਹਵਾ ਬਿਜੀ ਹੋਣੀ ਹਨਾ ਜੀ ਉਰੇ ਵਾਲੀ।
ਤੇ ਟਾਈਮ ਬਹੁਤ ਬਿਜ਼ੀ ਆ ਬਈ।
ਓਹੋ, ਵੈਸੇ ਅਸੀਂ ਆ ਤਾਂ ਗਏ ਇਹੋ ਜਿਹੇ ਟਾਈਮ, ਬਟ ਇਹ ਕਾਫੀ ਬਿਜੀ ਸਾਈਡ ਦੱਸਦੇ ਨੇ ਦਿਨੇ। ਕਿਆ ਬਾਤ ਹੈ ਜੀ।
ਉਹ ਲੈ ਗਿਆ ਮੁੰਡਾ ਚਲਾ ਕੇ। ਆਹ ਬੰਦੇ ਨੂੰ ਤੁਸੀਂ ਜਾਣਦੇ ਹੋ, ਇਹ ਦੇਖ ਰਿਹਾ, ਪਰ ਆਪਾਂ ਲਵਾਂਗੇ। ਲਓ ਜੀ, ਹੁਣ ਆਪਾਂ ਲਵਾਂਗੇ ਆਈਸਕ੍ਰੀਮ, ਤਰ੍ਹਾਂ ਤਰ੍ਹਾਂ ਦੀ ਆਈਸਕ੍ਰੀਮ। ਹੁਣ ਦੇਖਦੇ ਹਾਂ ਵੀਰ ਆਪਾਂ ਨੂੰ ਕਿਹੜੀ ਆਈਸਕ੍ਰੀਮ ਦੇਊਗਾ ਲੈ ਕੇ, ਟੇਸਟ ਦੇਖਦੇ ਹਾਂ।
But
ਲਓ ਜੀ, ਤੇ ਦੇਖੋ ਜੀ, ਇਹ ਹੈ ਇੱਕ ਸਕੂਪ ਲੈ ਲਿਆ ਆਪਾਂ ਨੇ, ਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ, ਟੇਸਟ ਦੇਖ ਕੇ ਦੱਸਦੇ ਹਾਂ ਤੁਹਾਨੂੰ ਕਿੱਦਾਂ ਦਾ ਲੱਗਿਆ।
in a cup, please.
ਅੱਛਾ, ਹੋਰ ਵੀ ਘੈਂਟ ਆ ਵੈਸੇ, ਚਾਹੇ ਠੀਕ ਆ ਵੀ ਕਰਾਊਡ ਨਹੀਂ ਹੈਗਾ, ਬਟ
ਦਿਨ ਦਾ ਆਪਦਾ ਵਧੀਆ ਬਾਈ। ਲੋਕਾਂ ਠੀਕ ਹੈ ਬਾਈ।
ਓਕੇ। ਲਓ ਵੀ ਮਿੱਤਰੋ, ਕੀ ਬਾਤ ਹੈ। ਆਹਾ ਹਾ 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 ਹਾ। ਲਓ ਵੀ ਮਿੱਤਰੋ, ਘੈਂਟ ਗੱਲਬਾਤ ਬਣ ਗਈ ਅੱਜ। ਧੰਨਵਾਦ ਸਾਡੇ ਭਰਾ ਦਾ ਜਿਹੜਾ ਏਡੀ ਦੂਰ ਤੱਕ ਸਾਨੂੰ ਲੈ ਆਇਆ ਅੱਜ। ਤੇ ਇਹ ਹੈਗਾ ਜੀ Christchurch ਵਿਊ ਹੈ ਜੀ, New Zealand ਦਾ ਵਿਊ ਆ। ਦੇਖੋ ਕਿੰਨੀ ਕਮਾਲ ਦੀ ਗੱਲਬਾਤ ਆ। ਪਹਿਲਾਂ ਤਾਂ ਤੁਸੀਂ ਐ ਨਿਹਾਰੋ, ਚਲੋ ਇੱਥੋਂ ਸ਼ੁਰੂ ਕਰਦਾ ਮੈਂ ਦੁਬਾਰੇ। ਇਹ ਆ ਲਓ, ਹੌਲੀ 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 ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਸੋ ਮੇਰੀ ਜ਼ਿੰਦਗੀ ਦਾ ਇੱਕ ਕਮਾਲ ਦਾ ਦ੍ਰਿਸ਼ ਅੱਜ। ਵਾਹ ਜੀ ਵਾਹ, ਕੀ ਬਾਤ ਹੈ। ਅਸੀਂ ਬਿਲਕੁਲ ਬਹੁਤ ਜ਼ਿਆਦਾ ਉੱਚੀ ਹਾਈਟ ਤੇ ਆ। ਤੇ ਹੁਣ ਮੈਂ ਥੋੜਾ ਜ਼ੂਮ ਕਰ ਲਿਆ ਇੱਕ ਵਾਰੀ, ਫੇਰ ਮੈਂ ਲੈ ਕੇ ਜਾਊਂਗਾ ਇਸ ਸਾਈਡ ਤੇ। ਪਹਿਲਾਂ ਮੈਂ ਵੀਡੀਓ ਬਣਾਉਂਗਾ, ਫਿਰ ਮੈਂ ਆਪਣੀ ਅੱਖਾਂ ਨਾਲ ਬਾਅਦ ਚ ਨਿਹਾਰਾਂਗੇ ਆਪਾਂ ਇਹਨੂੰ। ਲਓ ਵੀ, ਕੀ ਬਾਤ ਹੈ।
ਲਓ ਜੀ, ਮੈਂ ਨਾ ਤੁਹਾਨੂੰ ਇਹ ਚੀਜ਼ ਦਿਖਾ ਰਿਹਾ ਵੀ ਹੁਣ ਜੇ ਦਿਨੇ ਹੁੰਦਾ ਤਾਂ ਕੁਝ ਗੱਲ ਹੋਰ ਸੀ। ਤੇ ਇਹ ਹੈਗਾ ਮੈਪ, ਇੱਥੇ ਹੈਗਾ ਮੈਪ ਦਿਖਾਇਆ ਹੋਇਆ ਕਿੱਥੇ ਕਿੱਥੇ ਤੁਸੀਂ ਖੜੇ ਹੋ ਜਾਂ ਤੁਸੀਂ Christchurch ਦਾ ਏਰੀਆ ਸਾਰਾ। ਤੇ ਕਿਆ ਬਾਤ ਹੈ, ਇੱਥੋਂ ਦੇਖ ਸਕਦੇ ਹੋ ਤੁਸੀਂ ਜਿਹੜਾ ਸਾਹਮਣੇ ਦੀਂਦਾ ਤੁਹਾਨੂੰ ਇੱਧਰ, ਇਹ ਜਿੰਨਾ ਵੀ ਏਰੀਆ ਦਿਖ ਰਿਹਾ ਸਾਰਾ, ਹਾਂ ਜਿੰਨਾ ਵੀ ਏਰੀਆ ਮੈਂ ਤੁਹਾਨੂੰ ਦਿਖਾ ਰਿਹਾ। ਦੁਬਾਰੇ ਫੇਰ ਮੈਂ ਹੁਣ ਇਹਦੇ ਆਪਣੇ ਮੋਬਾਈਲ ਦੀ ਲਾਈਟ ਲਾ ਲਈ ਤੇ ਆਹ ਦੇਖੋ ਇਹ ਸਾਹਮਣੇ, ਇਹ ਲਓ ਲੈ ਵੀ ਓਕੇ ਹੈ ਜੀ ਸਾਰਾ ਕੁਝ ਘੈਂਟ। ਲਓ ਵੀ ਦੋਸਤੋ, ਅੱਜ ਦਾ ਬਲੌਗ ਕਰਦੇ ਆਪਾਂ ਇਸੇ ਜਗ੍ਹਾ ਤੇ ਐਂਡ। ਸੋ ਨਵੇਂ ਬਲੌਗ 'ਚ ਨਵੀਂ ਜ਼ਿੰਦਗੀ ਦੇ ਨਵੇਂ ਪਲ ਨਾਲ ਮੈਂ ਤੁਹਾਡੇ ਨਾਲ ਫਿਰ ਆਵਾਂਗਾ। ਨਵਾਂ ਬਲੌਗ ਸ਼ੁਰੂ ਕਰਾਂਗੇ ਆਪਾਂ ਇਸੇ Christchurch ਏਰੀਏ ਤੋਂ, ਠੀਕ ਹੈ ਜੀ। ਓਨਾ ਚਿਰ ਵਾਸਤੇ ਠੀਕ ਹੈ ਦੋਸਤੋ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।